ਜੇਕਰ ਸਮਾਂ ਉਹ ਨਹੀਂ ਰਿਹਾ ਤਾਂ ਸਮਾਂ ਇਹ ਵੀ ਨਹੀਂ ਰਹਿਣਾ। ਕੋਈ ਸਮਾਂ ਸੀ ਜਦੋਂ ਘਰਾਂ ਦੀਆਂ ਛੱਤਾਂ ਦੇ ਉੱਪਰ ਲੱਕੜੀ ਦੇ ਬਾਲੇ ਪਾਏ ਜਾਂਦੇ ਸੀ, ਗਾਡਰਾਂ ਦੀ ਜਗ੍ਹਾ 'ਤੇ ਸਤੀਰ ਪਾਏ ਜਾਂਦੇ ਸੀ ਅਤੇ ਉਸ ਤੋਂ ਵੀ ਵੱਡੀਆਂ ਲਟੈਣਾਂ ਪਾਈਆਂ ਜਾਂਦੀਆਂ ਸੀ, ਜਿਨ੍ਹਾਂ ਦੇ ਸਹਾਰੇ 'ਤੇ ਛੱਤ ਖੜ੍ਹੀ ਹੁੰਦੀ ਸੀ। ਹੌਲੀ ਹੌਲੀ ਸਮਾਂ ਬਦਲਦਾ ਗਿਆ, ਲਟੈਣਾਂ ਸਤੀਰਾਂ ਦੀ ਜਗ੍ਹਾ ਗਾਡਰਾਂ ਨੇ ਲੈ ਲਈ, ਫਿਰ ਹੌਲੀ ਹੌਲੀ ਲੈਂਟਰ ਪੈਣੇ ਸ਼ੁਰੂ ਹੋ ਗਏ ਅਤੇ ਅੱਜ ਅਸੀਂ ਇਹਨਾਂ ਤਰੀਕਿਆਂ ਨਾਲ ਆਪਣੇ ਘਰਾਂ ਦੀਆਂ ਛੱਤਾਂ ਪਾਉਂਦੇ ਹਾਂ। ਸੋ ਇਸ ਰਚਨਾ ਦੇ ਵਿੱਚ ਲਿਖਾਰੀ ਨੇ ਜੋ ਲਿਖਿਆ ਉਹ ਪਹਿਲਾਂ ਵਾਲੇ ਸਮੇਂ ਦੇ ਵਿੱਚ ਪਾਈ ਜਾਣ ਵਾਲੀ ਲਟੈਣ ਦੀ ਗੱਲਬਾਤ ਅੱਜ ਦੀ ਕੋਠੀ ਨਾਲ ਹੋ ਰਹੀ ਹੈ। ਸੋ ਇਹਨਾਂ ਦੋਨਾਂ ਦੀਆਂ ਗੱਲਾਂ ਆਪਸ ਵਿੱਚ ਲਿਖਾਰੀ ਨੇ ਕਰਵਾਈਆਂ ਨੇ। ਉਹਨਾਂ ਸਤੀਰਾਂ ਵਾਲੇ ਘਰਾਂ ਦੇ ਵਿੱਚ ਜਾਂ ਲਟੈਣਾਂ ਵਾਲੇ ਘਰਾਂ ਦੇ ਵਿੱਚ ਕੀ ਕੁਝ ਹੁੰਦਾ ਸੀ, ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਆਓ ਆਪਾਂ ਸਾਰੇ ਸੁਣਦੇ ਹਾਂ ਸਾਡੇ ਲਿਖਾਰੀ ਸਤਨਾਮ ਸਿੰਘ ਪਲਹੇੜੀ ਨੇ ਲਟੈਣ ਅਤੇ ਕੋਠੀ ਦੀ ਗੱਲਬਾਤ ਕਿਸ ਤਰ੍ਹਾਂ ਕਰਵਾਈ ਹੈ। ਸੋ ਕਹਿੰਦੇ, ਨਵਿਆਂ ਨੂੰ ਬੈਠ ਕਿਸੇ ਨੇ ਖਣ ਹੁੰਦੇ ਕੀ ਨੇ ਨਹੀਂ ਸਮਝਾਉਣਾ, ਨਵਿਆਂ ਨੂੰ ਬੈਠ ਕਿਸੇ ਨੇ ਖਣ ਹੁੰਦੇ ਕੀ ਨੇ ਨਹੀਂ ਸਮਝਾਉਣਾ, ਕੋਠੀ ਨੂੰ ਲਟੈਣ ਦੱਸਦੀ ਮੇਰਾ ਵਕਤ ਗੁਆਚਾ ਨਹੀਂ ਆਉਣਾ। ਮੇਰੇ ਅੱਗੇ ਪਿਆ ਹੁੰਦਾ ਹਾਰਾ ਨਹੀਂ ਲੱਭਣਾ, ਤੋੜੀ ਵਾਲਾ ਸਾਗ ਸੀ ਪਿਆਰਾ ਨਹੀਂ ਲੱਭਣਾ। ਛੱਤ ਮੇਰੀ ਡਿੱਗਦੀ ਫਿਰੇ ਕਿਸੇ ਥੰਮੀ ਦਾ ਸਹਾਰਾ ਨਹੀਂ ਲਾਉਣਾ, ਕੋਠੀ ਨੂੰ ਲਟੈਣ ਦੱਸਦੀ ਮੇਰਾ ਵਕਤ ਗੁਆਚਾ ਨਹੀਂ ਆਉਣਾ। ਅੱਗੇ ਲਿਖਦੇ ਨੇ, ਕਹਿੰਦੇ ਮੇਰੀ ਕੰਧ ਵਿੱਚ ਇੱਕ ਬੜਾ ਸੋਹਣਾ ਆਲਾ ਸੀ, ਦੁੱਧ ਮੱਖਣੀ ਦੇ ਨਾਲ ਭਰਿਆ ਜੋ ਬਾਲਾ ਸੀ। ਉਹਦੇ ਉੱਤੋਂ ਡਿੱਗੀ ਜਾਂਦੇ ਗਾਰੇ ਦੇ ਲਿਓੜ, ਰਹਿ ਗਿਆ ਕੁਝ ਦਿਨਾਂ ਦਾ ਪ੍ਰਾਹੁਣਾ, ਕੋਠੀ ਨੂੰ ਲਟੈਣ ਦੱਸਦੀ ਮੇਰਾ ਵਕਤ ਗੁਆਚਿਆ ਨਹੀਂ ਆਉਣਾ। ਲਾਲਟੈਣ ਵਾਲਾ ਕੀਲਾ ਹਨੇਰਿਆਂ 'ਚ ਖੋ ਰਿਹਾ, ਲਾਲਟੈਣ ਵਾਲਾ ਕੀਲਾ ਹਨੇਰਿਆਂ 'ਚ ਖੋ ਰਿਹਾ, ਬੀਤੇ ਦੀਆਂ ਯਾਦਾਂ ਵਿੱਚ ਦਿਨੋਂ ਦਿਨੀ ਰੋ ਰਿਹਾ। ਪਲਹੇੜੀ ਮੇਰੇ ਦਰਦਾਂ ਨੂੰ ਵਿਹਲੇ ਸਮੇਂ ਬੈਠ ਕੇ ਪਰੋਣਾ, ਕੋਠੀ ਨੂੰ ਲਟੈਣ ਦੱਸਦੀ ਮੇਰਾ ਵਕਤ ਗੁਆਚਿਆ ਨਹੀਂ ਆਉਣਾ। ਸੋ ਆਖਰੀ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ ਤੂੰ ਵੀ ਭੈਣੇ ਤੁਰ ਜਾਏਂਗੀ ਹੁਣ ਮਾਣ ਲੈ ਜਵਾਨੀ ਚੁੱਪ ਕਰਕੇ, ਤੂੰ ਵੀ ਭੈਣੇ ਤੁਰ ਜਾਏਂਗੀ ਹੁਣ ਮਾਣ ਲੈ ਜਵਾਨੀ ਚੁੱਪ ਕਰਕੇ, ਬਹੁਤਾ ਕਦੇ ਮਾਣ ਨਾ ਕਰੀਂ ਟਿੰਡ ਖੂਹ ਦੀ ਹੁੰਦੀ ਹੈ ਖਾਲੀ ਭਰ ਕੇ। ਇਹ ਰੰਗ ਸਮੇਂ ਦੇ ਹੁੰਦੇ ਜਿੰਨਾ ਮਿਲਿਆ ਏ ਉਨਾ ਹੀ ਹੰਢਾਉਣਾ, ਕੋਠੀ ਨੂੰ ਲਟੈਣ ਦੱਸਦੀ ਮੇਰਾ ਵਕਤ ਗੁਆਚਿਆ ਨਹੀਂ ਆਉਣਾ, ਕੋਠੀ ਨੂੰ ਲਟੈਣ ਦੱਸਦੀ ਮੇਰਾ ਵਕਤ ਗੁਆਚਿਆ ਨਹੀਂ ਆਉਣਾ। ਸੋ ਇਹ ਰਚਨਾ ਸਾਨੂੰ ਕਾਫੀ ਗੱਲਾਂ ਸਮਝਾਉਣਾ ਕਰਦੀ ਹੈ। ਇੱਕ ਤਾਂ ਉਹ ਕਿ ਕੋਈ ਵੀ ਵਕਤ ਜਿਹੜਾ ਉਹ ਸਦਾ ਨਹੀਂ ਰਹਿੰਦਾ, ਹਮੇਸ਼ਾ ਵਕਤ ਬਦਲਦਾ ਰਹਿੰਦਾ ਹੈ। ਸਾਨੂੰ ਕਿਸੇ ਵੀ ਸਮੇਂ ਦਾ ਮਾਣ ਨਹੀਂ ਕਰਨਾ ਚਾਹੀਦਾ। ਅੱਜ ਕਿਸੇ ਚੀਜ਼ ਦਾ ਵਕਤ ਹੋ ਸਕਦਾ, ਕੱਲ੍ਹ ਨੂੰ ਕਿਸੇ ਹੋਰ ਚੀਜ਼ ਦਾ ਵਕਤ ਹੋ ਸਕਦਾ। ਸੋ ਸਾਨੂੰ ਵਕਤ ਅਨੁਸਾਰ ਬਦਲਦੇ ਰਹਿਣਾ ਪੈਣਾ ਹੈ, ਵਕਤ ਅਨੁਸਾਰ ਸਾਨੂੰ ਆਪਣੀ ਜਿੱਤ ਹਾਰ ਸਵੀਕਾਰ ਕਰਨੀ ਪੈਣੀ ਹੈ। ਸੋ ਜਿਸ ਤਰ੍ਹਾਂ ਲਿਖਾਰੀ ਨੇ ਲਟੈਣ ਤੇ ਕੋਠੀ ਦੀ ਉਦਾਹਰਨ ਦਿੱਤੀ ਹੈ ਕਿ ਪਹਿਲਾਂ ਕੁਝ ਹੋਰ ਹੁੰਦਾ ਸੀ, ਹੁਣ ਕੁਝ ਹੋਰ ਹੁੰਦਾ ਹੈ। ਇਸੇ ਸੰਕੇਤ ਰਾਹੀਂ ਅਸੀਂ ਇਹ ਵੀ ਸਮਝਣਾ ਕਿ ਕਦੇ ਸਾਡੇ 'ਤੇ ਮਾੜਾ ਵਕਤ ਸਦਾ ਨਹੀਂ ਰਹਿੰਦਾ ਅਤੇ ਨਾ ਹੀ ਕਦੇ ਚੰਗਾ ਵਕਤ ਰਹਿੰਦਾ ਹੈ। ਸੋ ਇਹ ਸਮੇਂ ਹਮੇਸ਼ਾ ਬਦਲਦੇ ਰਹਿੰਦੇ ਨੇ, ਇਸ ਕਰਕੇ ਆਪੋ ਆਪਣੇ ਸਮੇਂ ਹਰੇਕ ਚੀਜ਼ ਨੇ ਆਪਣਾ ਸਮਾਂ ਆਪਣੀ ਉਮਰ ਹੰਢਾ ਕੇ ਜਾਣੀ ਹੈ। ਸੋ ਇਸ ਰਚਨਾ ਦੇ ਵਿੱਚ ਜਿਹੜੇ ਸ਼ਬਦ ਆਏ ਨੇ, ਜੇਕਰ ਉਹ ਅੱਜ ਦੀ ਪਨੀਰੀ ਨੂੰ, ਅੱਜ ਦੀ ਪੀੜ੍ਹੀ ਨੂੰ ਉਹ ਸ਼ਬਦ ਸਮਝ ਨਹੀਂ ਲੱਗਦੇ ਤਾਂ ਆਪਣੇ ਪੁਰਾਣੇ ਬੈਠੇ ਬਜ਼ੁਰਗਾਂ ਤੋਂ ਇਹ ਸ਼ਬਦ ਜ਼ਰੂਰ ਪੁੱਛਿਓ, ਇਹਨਾਂ ਦੇ ਅਰਥ ਜ਼ਰੂਰ ਪੁੱਛਿਓ ਕਿ ਇਹਨਾਂ ਦਾ ਮਤਲਬ ਕੀ, ਭਾਵ ਕੀ ਹੁੰਦਾ ਹੈ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।